ਲੋ ਜੀ, ਸੱਤ ਫੁੱਟਾ ਰੋਟਾਵੇਟਰ ਕਰਤਾ ਜੀ ਡਿਲੀਵਰ ਆਪਾਂ ਨੇ। ਪਿੰਡ ਮਾਜਰੇ ਜੱਟਾਂ ਚੱਲਿਆ ਜੀ ਇਹ। ਬਿਲਕੁਲ ਜਾਇਜ਼ ਰੇਟ ਕਰਤੇ ਰੋਟਾਵੇਟਰਾਂ ਦੇ ਬਾਈ। ਹੁਣ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਆਪਾਂ ਇੱਕ ਰੋਟਾਵੇਟਰ ਦਿੱਤਾ ਵੀਰਾਂ ਨੂੰ ਜੀ, ਸੱਤ ਫੁੱਟਾ ਗੁਰਬਾਜ਼ ਦਾ। ਤੇ ਬਾਈ ਵੱਲ ਪਾਰਟੀਆਂ ਬਾਈ ਦੋ ਤਿੰਨ ਹੋਈਆਂ ਹੋਈਆਂ। ਬਾਈ ਨੇ ਨਵਾਂ ਟਰੈਕਟਰ ਬਾਈ, ਨਵਾਂ ਰੋਟਾਵੇਟਰ, ਤੇ ਜਿਹੜੇ ਫੋਨ 'ਚ ਵੀਡੀਓ ਬਣ ਰਹੀ ਹੈ ਬਾਈ, ਬਾਈ ਨੇ ਫੋਨ ਵੀ ਨਵਾਂ ਲੱਤਾ ਸਤਾਰਾਂ ਪ੍ਰੋ ਮੈਕਸ। ਆਜੋ ਵੀਰ ਨਾਲ ਮਿਲਾਉਂਦੇ। ਵੀਰੇ ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਵੀਰੇ, ਮੁਬਾਰਕਾਂ ਤੁਹਾਨੂੰ ਵੀਰੇ।
ਤੁਹਾਨੂੰ ਵੀ ਭਾਜੀ ਬਹੁਤ ਬਹੁਤ।
ਠੀਕ ਹੈ ਜੀ। ਤੇ ਅੱਜ ਬਾਈ ਗੁਰਪੁਰਬ ਵੀ ਹੈ ਜੀ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ, ਤੇ ਉਹਦੀਆਂ ਵੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜਿੰਨੇ ਵੀ ਵੀਰ ਆਪਣੇ ਨਾਲ YouTube ਤੇ Instagram, Facebook ਤੇ ਜੁੜੇ ਹੋਏ ਆ।
ਹਾਂਜੀ ਹਾਂਜੀ। ਹੂੰ।
ਤੇ ਵੀਰ ਨੂੰ ਸੱਤ ਫੁੱਟ ਦਾ, ਵੈਸੇ ਵੀਰ ਨੂੰ ਕਹਿ ਮੈਂ ਕਿਹਾ ਅੱਠ ਫੁੱਟਾ ਲੈ ਜਾਓ ਬਾਈ ਤੁਸੀਂ, ਵੀ ਟਰੈਕਟਰ ਬੜਾ ਏ। ਤੇ ਫਿਰ ਬਾਈ ਨੇ ਗੱਲਬਾਤ ਦੱਸੀ, ਬਾਈ ਕਹਿੰਦਾ ਸਾਡੇ ਕੋਲ ਟਰੈਕਟਰ ਦੋ ਤਿੰਨ ਨੇ। ਇੱਕ ਬਾਈ ਕੋਲ ਦੋ ਸੌ ਪਝੱਤਰ ਆ ਜੀ।
ਹਾਂਜੀ, ਦੋ ਸੌ ਪਝੱਤਰ ਹਾਈ ਸਪੀਡ ਹੈ ਜੀ ਇੱਕ, ਤਿੰਨ ਅੱਠ ਸੌ ਪਚਵੰਜਾ ਹੈ ਜੀ, ਇੱਕ ਸੱਤ ਸੌ ਪੈਂਤੀ ਹੈ ਜੀ, ਪੰਜ ਟਰੈਕਟਰ ਹੈ ਜੀ।
ਅੱਛਾ, ਓਕੇ ਓਕੇ ਜੀ। ਫਿਰ ਬਾਈ ਕਹਿੰਦਾ ਵੀ ਆਪਾਂ ਨੇ ਸਾਰਿਆਂ ਨਾਲ ਚੱਲਦੇ ਕਰਨੇ ਆ, ਵੀ ਆਪਾਂ ਨੂੰ ਇਹ ਪ੍ਰੋਬਲਮ ਵੀ ਜਿਹੜਾ ਟਰੈਕਟਰ ਸਾਡਾ ਵਿਹਲਾ ਹੋਇਆ ਚਲੋ ਉਹਦੇ ਨਾਲ ਬੰਦਾ ਪਾ ਲੈਂਦਾ, ਹਨਾ ਜੀ।
ਹਾਂਜੀ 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 ਹਾਂਜੀ
ਤੇ ਫਿਲਹਾਲ ਬਾਈ ਟਰੈਕਟਰ ਲੈ ਕੇ ਆਇਆ ਵਾ ਨਵਾਂ ਜਿਹੜਾ ਬਾਈ ਨੇ ਐਤਕੀ ਕਢਾਇਆ ਪ੍ਰੋਟੈਕ। ਤੇ ਫਿਰ ਆਪਾਂ ਦੋ ਸੌ ਪਝੱਤਰ ਨਾਲ ਵੀ ਇਹਨੂੰ ਤੁਹਾਨੂੰ ਚਲਾ ਕੇ ਦਿਖਾਵਾਂਗੇ ਵੀ ਕਿੱਦਾਂ ਚੱਲਦਾ। ਫਿਰ ਉਹਦੇ ਹਿਸਾਬ ਨਾਲ ਆਪਾਂ ਨੂੰ ਇਹਦੀ ਸੈਟਿੰਗ ਵੀ ਕਰਨੀ ਪੈਣੀ ਗਰਾਰੀ ਵਗੈਰਾ ਦੀ। ਤੇ ਟਰੈਕਟਰ ਵੀ ਬਾਈ ਨਵਾਂ ਲਿਆਇਓ, ਆਇਓ ਦਿਖਾਈਏ ਬਾਈ। ਫਿਰ ਹੁਣੇ ਕਢਾਇਆ ਇਹ?
ਹਾਂਜੀ ਭਾਜੀ।
ਲੋ ਭਾਈ, ਪ੍ਰੋਟੈਕ ਨਵਾਂ ਕਢਾਇਆ ਵੀਰ ਨੇ। ਤੇ ਇਹਦੇ ਬਾਰੇ ਆਪਾਂ ਨੇ ਸਪੈਸ਼ਲ ਵੀਡੀਓ ਵੀ ਪਾਈ ਹੋਈ ਆ ਬਣਾ ਕੇ ਸਾਰਾ ਕੁਝ ਜੋ ਵੀ ਫੀਚਰ। ਵੀਰੇ ਆਜੋ ਮਾੜਾ ਇੱਧਰ ਨੂੰ, ਥੋਤੇ ਲਈਏ ਰਿਵਿਊ ਯਾਰ, ਹੋਰ ਤਾਂ ਸਾਨੂੰ ਬੰਦਾ ਕੋਈ ਮਿਲਿਆ ਨਹੀਂ ਰਿਵਿਊ ਵਾਲਾ, ਕਿਉਂਕਿ ਦੂਜੇ ਤਾਂ ਸਾਰਿਆਂ ਕੋਲ ਹੈਗੇ ਆ।
ਹਾਂ ਹਾਂ।
ਤੇ ਕਿੰਨੇ ਘੰਟੇ ਚਲਾਤਾ ਵੀਰੇ ਇਹ?
ਇਹ ਭਾਜੀ ਤਕਰੀਬਨ ਥੋੜ੍ਹਾ ਹੀ ਚੱਲਿਆ ਭਾਜੀ ਹਜੇ, ਵੈਸੇ ਚਾਰ ਕੁ ਕਿੱਲੇ ਵਾਏ ਆ ਜੀ ਇਹਦੇ ਨਾਲ।
ਅੱਛਾ, ਓਕੇ।
ਹਾਂਜੀ
ਤੇ ਤੁਹਾਡੇ ਕੋਲ ਦੂਜਾ ਸਵਰਾਜ ਵੀ ਹੈਗਾ, ਉਹਦੇ ਨਾਲੋਂ ਤੁਹਾਨੂੰ ਕਿਵੇਂ ਲੱਗਿਆ, ਇਹ ਚੋਂ ਕਿਆ ਫਰਕ ਲੱਗਿਆ, ਕਿਆ ਗੱਲਬਾਤ?
ਹਾਂਜੀ। ਸਾਡੇ ਕੋਲ ਇੱਕ ਭਾਜੀ ਸੋਲਾਂ ਮਾਡਲ ਹੈ ਜੀ, ਇੱਕ ਇੱਕੀ ਮਾਡਲ ਹੈ ਜੀ, ਇੱਕ ਸੋਲਾਂ ਦੇ ਟਾਇਰਾਂ 'ਚ ਹੈ ਜੀ, ਇੱਕ ਚੌਦਾਂ ਦੇ ਟਾਇਰਾਂ 'ਚ, ਤਾਂ ਉਹਨੂੰ ਅਠਾਰਾਂ ਦੇ ਪਵਾਏ ਹੋਏ ਆ ਜੀ।
ਅੱਛਾ ਜੀ, ਅੱਛਾ ਜੀ,
ਜਦ ਜਿਹੜਾ ਸੋਲਾਂ ਦੇ ਟਾਇਰਾਂ 'ਚ ਹੈ ਜੀ, ਇੱਕੀ ਮਾਡਲ ਟਰੈਕਟਰ ਹੈ ਜੀ, ਸਾਈਡ ਕਲੱਚ, ਉਹਦੇ ਨਾਲ ਹਾਰਸ ਪਾਵਰ ਦਾ ਫਰਕ ਹੈ ਜੀ।
ਹਾਂਜੀ ਹਾਂ,
ਸੋਲਾਂ ਹਾਰਸ ਪਾਵਰ ਨਾਲ ਥੋੜ੍ਹਾ ਜਿਹੜਾ ਸੋਲਾਂ ਮਾਡਲ ਨਾਲ ਥੋੜ੍ਹਾ ਜ਼ਿਆਦਾ ਫਰਕ ਹੈ ਜੀ।
ਅੱਛਾ ਵੀਰੇ, ਠੀਕ ਆ ਵੀਰ।
ਬਾਕੀ ਬ੍ਰੇਕਾਂ ਬਰੂਕਾਂ ਪਿੱਛੋਂ ਬੰਦ ਹੈ, ਟਰੈਕਟਰ ਦਬਦਾ ਨਹੀਂ ਹੈ ਭਾਜੀ, ਵਧੀਆ ਪਰਫਾਰਮੈਂਸ ਬਹੁਤ ਵਧੀਆ ਟਰੈਕਟਰ।
ਮਤਲਬ ਕਿ ਤੁਹਾਨੂੰ ਦੂਏ ਨਾਲੋਂ ਇਹਦਾ ਚਲਾਈ ਚਲੂਈ ਦਾ ਫਰਕ?
ਨਹੀਂ ਫਰਕ ਹੈ ਭਾਜੀ, ਚਲਾਈ ਦਾ ਬਹੁਤ ਫਰਕ ਹੈ ਜੀ।
ਅੱਛਾ ਜੀ,
ਹਾਂਜੀ, ਨਾ ਜਿਹੜਾ ਆਪਣਾ ਪਹਿਲਾਂ ਵਾਲੇ ਮਾਡਲ ਹੈ ਜੀ, ਉਹਨਾਂ ਨਾਲ ਟਰੈਕਟਰ 'ਚ ਕਾਫੀ ਫਰਕ ਹੈ ਜੀ।
ਹਾਂਜੀ, ਫਰਕ ਹੈ ਜੀ, ਠੀਕ ਹੈ ਜੀ।
ਹਾਂਜੀ ਫਰਕ ਹੈ ਜੀ। ਹਾਂਜੀ, ਗਿੱਲੇ ਵਾਹਣ 'ਚ ਛੱਡੇ ਸੀਗੇ ਜੀ, ਗਿਆਰਾਂ ਫਾਲੇ, ਟਰੈਕਟਰ ਦਬਿਆ ਨਹੀਂ ਹੈ ਭਾਜੀ, ਵਧੀਆ ਪਰਫਾਰਮੈਂਸ ਦਿੱਤੀ ਟਰੈਕਟਰ ਨੇ ਜੀ।
ਅੱਛਾ ਜੀ, ਅੱਛਾ, ਵਧੀਆ ਚੱਲੀ ਗਿਆ।
ਬਾਏ ਡੀਜ਼ਲ ਭਾਜੀ ਨਾਰਮਲ ਹੀ ਹੈ, ਮਾੜਾ ਮੋਟਾ ਹੀ ਵੱਧ ਘੱਟ ਆ ਉਹਦੇ ਨਾਲੋਂ, ਐਨੇ ਜ਼ਮੀਨ ਆਸਮਾਨ ਦਾ ਇੱਦਾਂ ਨਹੀਂ ਫਰਕ, ਨਾਰਮਲ ਬੜੀ ਹੱਦ ਅੱਧਾ ਲੀਟਰ ਲੀਟਰ ਵੱਧ ਚੱਕਦਾ ਹੋਊਗਾ, ਬਸ ਇੱਥੇ ਕਾ ਫਰਕ ਲੱਗਿਆ, ਜ਼ਿਆਦਾ ਨਹੀਂ ਲੱਗਿਆ ਜੀ।
ਡੀਜ਼ਲ ਡੂਜ਼ਲ ਦੇਖਿਆ ਕਿੰਨਾ ਕੁ ਖਾਧਾ? ਅੱਛਾ ਜੀ, ਓਕੇ ਜੀ, ਓਕੇ ਜੀ।
ਹਾਂਜੀ, ਬਾਕੀ ਰੋਟਾਵੇਟਰ 'ਤੇ ਦੇਖਦੇ ਹਾਂ ਚਲਾ ਕੇ ਕਿਆ ਪਰਫਾਰਮੈਂਸ ਨਿਕਲਦੀ ਹੈ ਜੀ।
ਫਿਰ ਸੱਤ ਫੁੱਟ ਦੇ ਚਲੋ ਇਹਨੇ ਕਿਆ ਸਿਆਣਨਾ।
ਹਾਂਜੀ
ਤੇ ਵੈਸੇ ਨਾ ਬਾਈ ਦੱਸ ਦਈਏ, ਇਹਨੇ ਕਹਿਣਾ ਵੀ ਐਡਾ ਟਰੈਕਟਰ ਲੱਤਾ ਰੂਟਾਵੀਟਰ ਛੋਟਾ ਲੈ ਲਿਆ।
ਹਾਂਜੀ ਹਾਂਜੀ।
ਤੇ ਇੱਧਰ ਬਾਈ ਦੇ ਏਰੀਆ ਵਿੱਚ ਸਾਰੀ ਪਾਪੂਲਰ ਦੀ ਖੇਤੀ ਹੁੰਦੀ ਆ।
ਸਾਢੇ ਸੱਤ ਫੁੱਟ ਹੀ ਚੱਲਦੇ ਆ ਜੀ। ਹਾਂ
ਹਾਂਜੀ, ਪਾਪੂਲਰ ਦੇ ਵਿੱਚ ਆਏ ਆ ਵੀ ਪਿੱਛੇ ਦੇਖਣ ਦੀ ਲੋੜ ਨਹੀਂ, ਟਰੈਕਟਰ ਦੇ ਬਰਾਬਰ ਚੱਲੀ ਜਾਂਦਾ ਇਹ।
ਹਾਂ ਹਾਂਜੀ ਹਾਂਜੀ
ਕਿਉਂਕਿ ਜੇ ਦਸ ਬੂਟੇ ਵੀ ਬਾਈ ਕਿੱਲੇ ਦੇ ਖਰਾਬ ਹੋ ਗਏ ਤਾਂ ਮੰਨ ਕੇ ਚਲੋ ਸਿੱਧਾ ਹੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ।
ਹਾਂ ਹਾਂ ਨਹੀਂ ਭਾਜੀ, ਗੇੜੇ ਸਾਨੂੰ ਫਿਰ ਵੀ ਦੋ ਮਾਰਨੇ ਪੈਣੇ ਆ ਜੀ।
ਹਾਂ, ਗੇੜੇ ਤਾਂ ਦੋਏ ਵੱਜਣੇ ਵੀਰੇ।
ਹਾਂਜੀ, ਜੇ ਅੱਠ ਫੁੱਟਾ ਲੈ ਲਓ, ਸੱਤ ਫੁੱਟਾ ਲੈ ਲਓ, ਛੇ ਫੁੱਟਾ ਲੈ ਲਓ, ਤਾਂ ਵੀ ਦੋ ਗੇੜੇ ਵੱਜਦੇ ਆ ਜੀ।
ਹਾਂ ਹਾਂ, ਤਾਂ ਵੀ ਦੋਏ ਵੱਜਣੇ ਆ ਜੀ।
ਹਾਂਜੀ, ਫਿਰ ਸਾਨੂੰ ਐ ਸਾਡੇ ਦੋਹਾਂ ਟਰੈਕਟਰਾਂ ਛੋਟਿਆਂ ਮਗਰ ਵੀ ਚੱਲੀ ਜਾਣਾ, ਤਿੰਨਾਂ ਬੜਿਆਂ ਮਗਰ ਤਾਂ ਚੱਲਣਾ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਬੜੇ ਟਰੈਕਟਰਾਂ ਮਗਰ ਤਿੰਨਾਂ ਮਗਰ, ਸਾਡਾ ਦੋਹਾਂ ਟਰੈਕਟਰਾਂ ਮਗਰ ਵੀ ਚੱਲ ਸਕਦਾ ਹੈ ਜੀ।
ਠੀਕ ਹੈ ਜੀ,
ਹਾਂਜੀ, ਸਾਨੂੰ ਵਧੀਆ ਆਪਣੇ ਆਪਣੇ ਹਿਸਾਬ ਨਾਲ, ਸੈਟਿੰਗ ਦੇ ਹਿਸਾਬ ਨਾਲ ਕਰਿਆ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਗੁਰਬਾਜ਼ ਦਾ ਵੀਰੇ ਪਹਿਲਾਂ ਵੀ ਕਿਤੇ ਦੇਖਿਆ ਚੱਲਦਾ ਕਿੱਦਾਂ?
ਹਾਂਜੀ, ਦੇਖਿਆ ਇੱਕ ਜਗ੍ਹਾ ਸਾਡੇ ਪਿੰਡੇ ਆਇਆ ਜੀ ਭਾਜੀ।
ਓਕੇ ਜੀ,
ਹਾਂਜੀ, ਉੱਥੇ ਦੇਖਿਆ ਤਾਂ ਵਧੀਆ ਚੱਲਦਾ ਜੀ।
ਠੀਕ ਹੈ ਵੀਰ,
ਬਾਕੀ ਲੈ ਕੇ ਚੱਲੇ ਆ, ਮਾਲਕ ਮਿਹਰ ਕਰੇ ਜੀ।
ਠੀਕ ਹੈ। ਨਾ ਨਾ ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਬਾਕੀ ਬਾਈ ਵੀਰ ਨੂੰ ਟਰੈਕਟਰ ਦੀਆਂ, ਵਿੱਚੇ ਫੋਨ ਦੀਆਂ, ਵਿੱਚੇ ਰੋਟਾਵੇਟਰ ਦੀਆਂ ਫੇਰ ਤੋਂ ਬਾਈ ਵਧਾਈਆਂ ਬਹੁਤ ਬਹੁਤ।
ਚਲੋ ਜੀ, ਤੁਹਾਨੂੰ ਵੀ ਭਾਜੀ ਬਹੁਤ ਬਹੁਤ।
ਤੇ ਬਾਕੀ ਬਾਈ ਕੋਈ ਇੱਕ ਹੋਰ ਆ ਟਰੈਕਟਰ ਨੂੰ, ਉਹ ਵੀ ਆਪਾਂ ਜੇ ਬਾਈ ਦੇ ਗਏ ਪਿੰਡ ਦਿਖਾਉਂਗੇ। ਬਾਈ ਨੇ ਟਾਇਰ ਪਾਏ ਵੇ ਅਠਾਰਾਂ ਦੇ, ਅਠਾਰਾਂ ਟਾਇਰ ਪਾਏ ਹੋਏ ਵੀਰੇ?
ਹਾਂਜੀ, ਅਠਾਰਾਂ ਦੇ ਆ ਜੀ ਮੋਰੇ ਇੱਕ ਹਜ਼ਾਰ ਸੋਲਾਂ ਪਿੱਛੇ ਅਠਾਰਾਂ ਦੇ ਆ ਜੀ।
ਅੱਛਾ, ਧੱਕਾ ਨਹੀਂ ਹੈਗਾ ਯਾਰ ਟਾਇਰ ਅਠਾਰਾਂ ਟਾਇਰ।
ਨਹੀਂ ਭਾਜੀ, ਸਾਡੇ ਕੋਲ ਪ੍ਰੀ ਵੈਡਿੰਗ ਸ਼ੂਟਿੰਗ ਦਾ, ਵਿਆਹ ਸ਼ਾਦੀ ਦਾ ਕੰਮ ਹੈ ਜੀ, ਤੁਹਾਨੂੰ ਦਿਖਾ ਲਾਂਗੇ ਕੱਲ੍ਹ ਨੂੰ।
ਅੱਛਾ, ਓਕੇ, ਨਹੀਂ ਕਿ
ਹਾਂਜੀ, ਮਹਿੰਦਰੇ ਨੂੰ ਇਹ ਅਸੀਂ ਜਿਪਸੀ ਵਾਲੇ ਪਾਏ ਹੋਏ ਆ ਜੀ, ਪਿੱਛੇ ਉਹਨੂੰ ਬਾਰਾਂ ਦੇ ਕਢਾ ਕੇ ਪਿੱਛੇ ਬਾਹਰ ਕਢਾਏ ਹੋਏ ਆ ਜੀ।
ਅੱਛਾ ਜੀ। ਬਾਕੀ ਬਾਈ ਚਲੋ ਹਰੇਕ ਦੀ ਆਪਣੀ ਆਪਣੀ ਕਹਿ ਦਿੰਦੇ ਸ਼ੌਂਕ ਦਾ ਕੋਈ ਮੁੱਲ ਵੀ ਨਹੀਂ ਹੁੰਦਾ।
ਹਾਂ ਹਾਂਜੀ, ਮੁੱਲ ਨਹੀਂ ਹੈ ਜੀ।
ਠੀਕ ਹੈ ਜੀ, ਜਦੋਂ ਸ਼ੌਂਕ ਹੁੰਦਾ ਫਿਰ ਬਹੁਤ ਚੀਜ਼ਾਂ ਆਪਾਂ ਨੂੰ ਮਤਲਬ ਕਿ ਲੋਕਾਂ ਦੀਆਂ ਗੱਲਾਂ ਵੀ ਇਗਨੋਰ ਕਰਨੀਆਂ ਪੈਂਦੀ, ਸਾਰਾ ਕੁਝ ਕਰਨਾ ਪੈਂਦਾ।
ਹਾਂਜੀ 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 ਨਹੀਂ ਭਾਜੀ, ਉਹ ਸਿੱਧਾ ਸਾਨੂੰ ਪ੍ਰੀ ਵੈਡਿੰਗ ਦਾ ਕੰਮ ਹੈ ਜੀ ਸਾਡਾ, ਵਿਆਹ ਸ਼ਾਦੀਆਂ ਡੋਲੀ ਡੋਲੀ ਨੂੰ ਟਰੈਕਟਰ ਲੈ ਕੇ ਜਾਈਦੇ ਆ ਜੀ।
ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ।
ਉਹਦੇ ਪਰ ਡੇਢ ਲੱਖ ਦਾ ਸਿਸਟਮ ਹੀ ਹੈ ਭਾਜੀ।
ਅੱਛਾ ਜੀ, ਓਕੇ ਓ, ਵਾਹ ਜੀ ਵਾਹ।
ਹਾਂਜੀ, ਛੇ ਬੇਸਾਂ ਲੱਗੀ ਮੈਂ ਉਹਦੇ ਪਰ ਜੀ।
ਅੱਛਾ ਜੀ,
ਹਾਂਜੀ, ਬੜਾ ਤਾਮਾ ਜਾਮਾ, ਛੇ ਸਾਢੇ ਛੇ ਫੁੱਟ ਦਾ ਟਰੈਕਟਰ ਤੋਂ ਬਾਹਰ ਸਾਢੇ ਛੇ ਫੁੱਟ ਸਿਸਟਮ ਹੈ ਜੀ।
ਠੀਕ ਹੈ ਜੀ, ਠੀਕ ਹੈ,
ਸਾਢੇ ਪੰਜ ਛੇ ਫੁੱਟ ਟਰੈਕਟਰ ਤੋਂ ਬਾਹਰ, ਟਰੈਕਟਰ ਦੀ ਹਾਈਟ ਤੋਂ ਚੱਕ ਕੇ ਸਾਢੇ ਸਾਰਾ ਬਾਰਾਂ ਸਿਸਟਮ ਹੈ ਜੀ।
ਠੀਕ ਹੈ, ਠੀਕ ਹੈ ਜੀ, ਓਕੇ, ਠੀਕ ਹੈ ਵੀਰੇ,
ਬਾਕੀ ਡਾਊਨ ਸੀਲਿੰਗ ਬਾਰੀ ਸਾਰਾ ਕਰਿਆ ਵਾਰੀ, ਬੰਪਰ ਬੂੰਪਰ ਹੌਰਨ ਹੋਰਨ ਸਾਰਾ ਕੁਝ ਫਿਟਿੰਗ ਹੈ ਉਹਦੀ ਜੀ।
ਠੀਕ ਹੈ ਜੀ।
ਹਾਂਜੀ
ਬਾਈ ਆਹ ਬਹੁਤ ਚੀਜ਼ ਖੁੱਲੀ ਡੁੱਲੀ ਹੋ ਗਈ ਉਰੇ, ਜੋ ਹੁਣ ਜਿਵੇਂ ਬਾਈ ਇਹਨਾਂ ਨੂੰ ਆਪਾਂ ਨੇ ਸਮਾਨ ਥੋੜਾ ਐਕਸਟਰਾ ਦੇਣਾ ਨਾਲ, ਉਰੇ ਇੱਥੇ ਜਿੱਦਾਂ ਮਰਜ਼ੀ ਰੱਖ ਲਓ ਬਾਈ, ਕੋਈ ਫਰਕ ਨਹੀਂ ਹੈਗਾ।
ਹਾਂਜੀ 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 ਹਾਂਜੀ
ਠੀਕ ਆ, ਉਰੇ ਰੱਖ ਲਓ, ਜੋ ਮਰਜ਼ੀ ਰੱਖ ਲਓ ਕੋਈ।
ਨਹੀਂ, ਪਲੇਟਫਾਰਮ ਦਾ ਬਹੁਤ ਫਰਕ ਹੈ ਭਾਜੀ, ਬਹੁਤ ਜ਼ਿਆਦਾ ਜ਼ਮੀਨ ਆਸਮਾਨ ਦਾ ਪਲੇਟਫਾਰਮ ਦਾ ਫਰਕ ਹੈ।
ਹਾਂਜੀ ਹਾਂ, ਨਾ ਨਾ ਬਿਲਕੁਲ ਜੀ, ਫਰਕ ਤਾਂ ਹੈਗਾ ਜੀ ਬਾਈ।
ਹਾਂਜੀ ਹਾਂਜੀ
ਠੀਕ ਹੈ। ਤੇ ਬਾਈ ਆਹ ਚੀਜ਼ ਦੇਖੀ ਚਲਾ ਕੇ ਇਹਦੀ ਸਮਾਰਟ ਕਨੈਕਟ ਵਾਲੀ ਦੇਖਿਆ, ਫੋਨ ਨੈਟ ਹੁੰਦਾ ਅਟੈਚ ਇਹ
ਹਾਂਜੀ ਨਹੀਂ, ਇਹ ਨਹੀਂ ਭਾਜੀ, ਟਰਾਈ ਨਹੀਂ ਕੀਤਾ ਹੈ ਜੀ, ਨਹੀਂ ਕਰਿਆ ਨਹੀਂ ਹੈ ਭਾਜੀ, ਇਹ ਨਹੀਂ ਕਰਿਆ ਜੀ।
ਕੀਤਾ ਨਹੀਂ ਹਜੇ? ਅੱਛਾ, ਹੌਲੀ ਹੌਲੀ ਕਰੂੰਗੇ ਬਾਈ ਸਾਰਾ ਕੁਝ।
ਹਾਂਜੀ ਹਾਂਜੀ
ਤੇ ਆਜੋ ਇੱਧਰੋਂ ਵੀ ਦਿਖਾ ਦਈਏ, ਕਰਾ ਦਈਏ ਦਰਸ਼ਨ। ਬਾਕੀ ਤਾਂ ਬਾਈ ਲਗਭਗ ਸੇਮ ਆ ਬਹੁਤ ਚੀਜ਼ਾਂ ਦਾ, ਜਿਵੇਂ ਕਿ ਛੋਟੀ ਛੋਟੀ ਚੀਜ਼ਾਂ ਦਾ ਕੰਪਨੀ ਨੇ ਫਰਕ ਪਾਤਾ, ਚੇਂਜ ਬਹੁਤ ਆ ਬਾਈ।
ਨਹੀਂ, ਬਹੁਤ ਚੇਂਜ ਬਹੁਤ ਕੀਤਾ ਜੀ, ਬਹੁਤ ਕੁਝ ਚੇਂਜ ਹੈ ਭਾਜੀ।
ਹਾਂਜੀ ਹਾਂ।
ਹਾਂਜੀ, ਪਿੱਛੋਂ ਤਾਂ ਨੌ ਸੌ ਤਰੇਹਠ ਹੀ ਹੈ ਇੱਕ ਤਰ੍ਹਾਂ ਦਾ ਜੀ, ਪਿੱਛੋਂ ਅੱਡਾ ਪੈਰਾਂ ਦਾ ਨੌ ਸੌ ਤਰੇਹਠ ਵਾਲਾ ਹੀ ਸਿਸਟਮ ਹੈ ਸਾਰਾ।
ਤੇ ਅੱਛਾ ਜੀ, ਠੀਕ ਹੈ ਜੀ, ਲੋ ਭਾਈ,
ਹਾਂਜੀ, ਜਿੱਦਾਂ ਡਿਸਕ ਬ੍ਰੇਕ ਹੋ ਗਈ ਹੈ ਜੀ, ਇਹ ਵੀ ਇਹ ਗੱਡੀ ਵਾਲੀ ਕਰ ਦਿੱਤੀ ਇੱਕ ਤਰ੍ਹਾਂ ਦੀ, ਇਹ ਨਹੀਂ ਹੈਂਡ ਬ੍ਰੇਕ ਹੋ ਗਈ, ਗੱਡੀ ਵਾਲਾ ਸਿਸਟਮ ਹੀ ਕਰਿਆ ਵਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ,
ਟੈਕਨੋਲੋਜੀ ਕਾਫੀ ਕਰੀ ਉਹ ਟਰੈਕਟਰ 'ਚ ਜੀ।
ਠੀਕ ਹੈ ਜੀ, ਓਕੇ ਜੀ।
ਹਾਂਜੀ
ਚਲੋ ਬਾਈ, ਬਾਈ ਨੇ ਸਾਰੇ ਫੀਚਰ ਦੱਸਤੇ ਇਹਦੇ ਚ ਵੀ ਕਿਆ ਕਿਆ ਵਧੀਆ ਹੈ, ਕੀ ਕੀ ਬਾਈ ਨੂੰ ਖਾਸ ਲੱਗਿਆ। ਤੇ ਬਾਈ ਕਹਿੰਦਾ ਡੀਜ਼ਲ ਖਰਚੇ ਵੀ ਤਕਰੀਬਨ ਸੇਮ ਆ, ਮਾੜਾ ਮੋਟਾ ਹੀ ਫਰਕ ਹੈ ਬਾਈ ਦੂਜੇ ਟਰੈਕਟਰ ਨਾਲੋਂ।
ਹਾਂ ਨਹੀਂ, ਬਾਕੀ ਵਾਰੀ ਚਲਾਈ ਪਰ ਵੀ ਡਿਪੈਂਡ ਹੈ ਜੀ, ਬਾਕੀ ਕਿਹੜਾ ਬੰਦਾ ਕਿਸ ਹਿਸਾਬ ਨਾਲ ਚਲਾਉਂਦਾ ਉਸ ਹਿਸਾਬ ਨਾਲ ਜੀ।
ਬਾਕੀ ਬਾਈ ਨੇ ਅਜੇ ਬਹੁਤਾ ਨਹੀਂ ਚਲਾਇਆ ਹੈਗਾ ਜੇ। ਹਾਂਜੀ ਹਾਂ, ਕਿਤੇ ਨੇ ਜੇ ਜੇ ਆਪਣਾ ਬਾਈ ਨੂੰ ਗੇੜਾ ਵੱਜਿਆ ਤਾਂ ਆਪਾਂ ਤੁਹਾਨੂੰ ਖੇਤ ਦੇ ਵਿੱਚ ਇਹਨੂੰ ਚਲਾ ਕੇ ਦਿਖਾਵਾਂਗੇ ਕਿੱਦਾਂ ਦੀ ਪਰਫਾਰਮੈਂਸ ਹੈ। ਤੇ ਬਾਕੀ ਬਾਈ ਸ਼ਾਫਟ ਵਗੈਰਾ ਆਪਣੀ ਆਹ ਕੰਪਨੀ ਸ਼ਾਫਟ ਦਿੰਦੀ ਆ।
ਬਹੁਤ ਹੈਵੀ ਡਿਊਟੀ ਸ਼ਾਫਟ ਹੈ ਬਾਈ, ਜਿੱਦਾਂ ਮਰਜ਼ੀ ਤੁਸੀਂ ਇਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ।
ਸ਼ਾਫਟਾਂ ਦੇ ਵਿੱਚ ਵੀ ਬਹੁਤ ਕੁਆਲਿਟੀ ਆਉਂਦੀ ਆ, ਪਰ ਆਪਣੀ ਪੂਰੀ ਵਧੀਆ ਸ਼ਾਫਟ ਹੈ ਹੈਵੀ ਡਿਊਟੀ ਬਾਈ।
ਠੀਕ ਹੈ ਜੀ।
ਵੈਸੇ ਕੋਈ ਕੰਪਨੀ ਬਾਈ ਸ਼ਾਫਟ ਮਾੜੀ ਨਹੀਂ ਦਿੰਦੀ ਹੈਗੀ, ਮੈਂ ਆਪਾਂ ਐ ਨਹੀਂ ਕਹਿੰਦੇ। ਤੇ ਆਜੋ ਬਾਈ ਨੂੰ ਡਿਲੀਵਰੀ ਦੇ ਦਈਏ। ਵੀਰਾਂ ਨੂੰ ਬੁਲਾ ਲਓ, ਨਾਲ ਵਾਲੇ ਵੀਰਾਂ ਨੂੰ, ਕਿ ਰਹਿਣ ਦੀ ਆਪਾਂ ਹੀ ਕਰਦੀ ਹੈ।
ਆਪਾਂ ਕਰ ਦੇਣੀ।
ਆਜੋ ਇੱਧਰ ਆਜੋ, ਆਪਾਂ ਉਲਟੇ ਖੜੇ ਆ।
ਚਲੋ।
ਤੇ ਲੋ ਜੀ, ਵੀਰ ਨੂੰ ਕਿੱਟ ਦੇ ਰਹੇ ਆ ਜੀ ਗੁਰਬਾਜ਼ ਦੀ। ਵਧਾਈਆਂ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਭਰਾ ਤੁਹਾਨੂੰ, ਚੜ੍ਹਦੀ ਕਲਾ 'ਚ ਰੱਖੇ ਮਹਾਰਾਜ, ਕੰਮ ਤੁਹਾਡਾ ਵਧੀਆ ਰਹੇ।
ਤੁਹਾਨੂੰ ਵੀ ਭਾਜੀ ਬਹੁਤ ਬਹੁਤ। ਤੁਹਾਨੂੰ ਵੀ ਭਾਜੀ, ਤੁਹਾਨੂੰ ਸਭ ਨੂੰ। ਚਲੋ ਜੀ।
ਤੇ ਇੱਕ ਗੱਲ ਹੋਰ ਦੱਸ ਦਿੰਦੇ ਬਾਈ, ਕਈ ਵੀਰ ਸੋਚਦੇ ਆ ਵੀ ਪਤਾ ਨਹੀਂ ਨਵਾਂ ਟਰੈਕਟਰ ਨਵਾਂ ਕਰਾ ਲਿਆ ਤੇ ਇਦਾਂ ਦਾ ਕੰਮ ਨਹੀਂ ਬਾਈ, ਇਹਨਾਂ ਦਾ ਕੰਮ ਕਾਰ ਵੀ ਪੂਰਾ ਵਧੀਆ ਹੈ।
ਹਾਂਜੀ। ਹਾਂਜੀ ਹਾਂਜੀ।
ਕਿਰਾਏ ਭਾੜਾ ਵੀ ਕਰਦੇ ਮੇਰੇ ਕੰਮ?
ਹਾਂਜੀ, ਕਿਰਾਏ ਭਾੜਾ ਵੀ ਕਰਦੇ ਹਾਂ ਜੀ।
ਠੀਕ ਹੈ ਜੀ। ਯਾਨੀ ਕਿ ਬਾਈ ਦੱਸਿਆ ਵੀ ਆਲ ਰਾਊਂਡਰ ਕੰਮ ਹੈ ਬਾਈ, ਇਹਨਾਂ ਨੇ ਟਰੈਕਟਰ ਫੈਕਟਰੀਆਂ ਵਿੱਚ ਵੀ ਲਾਏ ਹੋਏ ਆ, ਖੇਤੀਬਾੜੀ ਦਾ ਵੀ ਕੰਮ ਹੈ, ਕਿਰਾਏ ਦਾ ਵੀ ਕੰਮ ਹੈ।
ਹਾਂਜੀ। ਹਾਂਜੀ।
ਯਾਨੀ ਕਿ ਜੇ ਬਾਈ ਨੇ ਪੈਸਾ ਲਾਇਆ ਤਾਂ ਬਾਈ ਨੇ ਇਹਨਾਂ ਨੇ ਇਹ ਤੋਂ ਕੰਮ ਵੀ ਲੈਣਾ, ਹਨਾ ਵੀਰੇ?
ਹਾਂਜੀ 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 ਹਾਂਜੀ।
ਹਾਂਜੀ। ਤੇ ਚਲੋ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਜੀ।
ਠੀਕ ਹੈ, ਤੁਹਾਡਾ ਵੀ ਬਹੁਤ ਬਹੁਤ ਭਾਜੀ।
ਤੇ ਤੇ ਲੋ ਜੀ ਵੀਰੋ, ਬਾਈ ਨੂੰ ਫਿਰ ਤੋਂ ਮੁਬਾਰਕਾਂ ਜੀ। ਲੋ ਜੀ, ਸੱਤ ਫੁੱਟਾ ਰੋਟਾਵੇਟਰ ਕਰਤਾ ਜੀ ਡਿਲੀਵਰ ਆਪਾਂ ਨੇ। ਪਿੰਡ ਮਾਜਰੇ ਜੱਟਾਂ ਚੱਲਿਆ ਜੀ ਇਹ। ਬਿਲਕੁਲ ਜਾਇਜ਼ ਰੇਟ ਕਰਤੇ ਰੋਟਾਵੇਟਰਾਂ ਦੇ ਬਾਈ ਹੁਣ। ਠੀਕ ਹੈ, ਬਾਈ ਇਹਨਾਂ ਦੇ ਪਿੰਡ ਪਹਿਲਾਂ ਵੀ ਆਪਣੇ ਦੋ ਤਿੰਨ ਰੋਟਾਵੇਟਰ ਚੱਲਦੇ ਨੇ ਜੀ। ਲੋ ਜੀ।